ਪੌੜੀਆਂ ਚੜ੍ਹਨਾ ਔਰ ਉਤਰਨਾ ਇੱਕ ਉਮਰ ਤੋਂ ਬਾਅਦ ਔਖਾ ਹੋ ਜਾਂਦਾ, ਸਪੈਸ਼ਲੀ ਪੰਜਾਹ ਸਾਲ ਤੋਂ ਬਾਅਦ। ਕਾਰਨ ਪੱਟ ਵਾਲੇ ਮਸਲ ਕਮਜ਼ੋਰ ਹੋ ਜਾਣੇ, ਪਿੰਜਣੀ ਦੇ ਮਸਲ ਕਮਜ਼ੋਰ ਹੋ ਜਾਣੇ, ਗਲੂਟਸ ਮਸਲ ਕਮਜ਼ੋਰ ਹੋ ਜਾਣੇ। ਜਦੋਂ ਇਹ ਤਿੰਨੇ ਚੀਜ਼ਾਂ ਕਮਜ਼ੋਰ ਹੋ ਜਾਂਦੀਆਂ ਨੇ, ਨਾ ਤਾਂ ਆਪਾਂ ਤੋਂ ਚੰਗੀ ਤਰ੍ਹਾਂ ਪੌੜੀਆਂ ਚੜ੍ਹਿਆ ਜਾਂਦਾ ਔਰ ਨਾ ਹੀ ਚੰਗੀ ਤਰ੍ਹਾਂ ਆਪਣੇ ਤੋਂ ਉਤਰਿਆ ਜਾਂਦਾ। ਸੋ ਤਰੀਕਾ ਕੀ ਹੈ? ਅਗਰ ਤੁਹਾਡੇ ਗੋਡੇ ਦੁਖਦੇ ਆ ਤਾਂ ਤੁਸੀਂ ਪੌੜੀਆਂ ਕਿਵੇਂ ਚੜ੍ਹੋਗੇ, ਪਹਿਲਾਂ ਇਹ ਵੀ ਸਿੱਖ ਲਵੋ। ਤੁਸੀਂ ਜਾਓਗੇ, ਮੰਨ ਲਓ ਤੁਹਾਡੇ ਸੱਜੇ ਗੋਡੇ 'ਚ ਦਰਦ ਹੈ ਤਾਂ ਇਹ ਤੁਹਾਡਾ ਬੈਡ ਗੋਡਾ ਹੈ। ਤੁਸੀਂ ਕੀ ਕਰੋਗੇ? ਖੱਬੀ ਲੱਤ ਪਹਿਲਾਂ ਰੱਖੋਗੇ, ਸੱਜੀ ਬਾਅਦ 'ਚ। Go with good, come with bad. ਮਤਲਬ ਇੱਕ ਕਹਾਵਤ ਹੈ ਵੀ ਚੰਗੇ ਨਾਲ ਜਾਣਾ, ਮਾੜੇ ਨਾਲ ਆਉਣਾ। ਹੁਣ ਜਦੋਂ ਉਤਰਾਂਗੇ, ਮੰਨ ਲਓ ਸੱਜਾ ਗੋਡਾ ਜ਼ਿਆਦਾ ਦੁਖਦਾ ਤਾਂ ਆਪਾਂ ਸੱਜਾ ਗੋਡਾ ਪਹਿਲਾਂ ਥੱਲੇ ਰੱਖਾਂਗੇ, ਫਿਰ ਆਪਾਂ ਜਿਹੜਾ ਗੋਡਾ ਠੀਕ ਆ ਉਹ ਰੱਖਾਂਗੇ। ਸੋ ਜਾਣਾ ਚੰਗੇ ਨਾਲ, ਆਉਣਾ ਮੰਦੇ ਨਾਲ। ਸਤਿ ਸ਼੍ਰੀ ਅਕਾਲ ਜੀ, This is Doctor Gursher Singh Sran. ਸੋ ਕਿਹੜੀਆਂ ਦੋ ਕਸਰਤਾਂ ਨੇ ਕਿ ਪੌੜੀਆਂ ਆਪਾਂ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਆਰਾਮ ਨਾਲ ਚੜ੍ਹ ਵੀ ਸਕੀਏ ਔਰ ਉਤਰ ਵੀ ਸਕੀਏ? ਪਹਿਲੀ ਜਿਹੜੀ ਕਸਰਤ ਆ, ਤੁਸੀਂ ਕੁਰਸੀ ਤੇ ਕਰੋਗੇ, ਸਲੋ ਸਿਟ ਟੂ ਸਟੈਂਡ। ਤੁਸੀਂ ਕੁਰਸੀ ਦੇ ਕੋਲੇ ਆ ਜਾਣਾ, ਦੋਨੋਂ ਹੱਥ ਫੜ ਕੇ ਹੌਲੀ ਹੌਲੀ ਆਪਾਂ ਥੱਲੇ ਬੈਠਣ ਦੀ ਕੋਸ਼ਿਸ਼ ਕਰਨੀ, ਹੌਲੀ ਹੌਲੀ ਉੱਪਰ ਉੱਠਣ ਦੀ ਕੋਸ਼ਿਸ਼ ਕਰਨੀ। ਇਸ ਦੇ ਤੁਸੀਂ ਘੱਟੋ ਘੱਟ ਪੰਜ ਸੈੱਟ ਲਾਉਣੇ ਸ਼ੁਰੂ ਕਰੋ ਔਰ ਇਸ ਨੂੰ ਸਵੇਰੇ ਸ਼ਾਮ ਕਰੋ। ਇਹ ਹੋ ਗਈ ਪਹਿਲੀ ਕਸਰਤ। ਪੰਜ ਸੈੱਟ ਮਤਲਬ ਤੁਸੀਂ ਪਹਿਲਾਂ ਪੰਜ ਵਾਰੀ ਇਦਾਂ ਕਰੋਗੇ ਔਰ ਉੱਠੋਗੇ, ਬੈਠੋਗੇ, ਇਹ ਹੋ ਗਿਆ ਇੱਕ ਵਾਰੀ। ਇਦਾਂ ਪੰਜ ਸੈੱਟ ਲਾਉਣੇ ਆ। ਦੂਜੀ ਕਸਰਤ ਤੁਸੀਂ ਪੌੜੀਆਂ ਤੇ ਖੜ੍ਹ ਕੇ ਕਰਨੀ ਹੈ, ਜਿਸ ਨੂੰ ਕਿਹਾ ਜਾਂਦਾ ਹੀਲ ਰੇਜ਼। ਇਦਾਂ ਖੜ੍ਹ ਜਾਓਗੇ, ਅੱਡੀਆਂ ਉੱਪਰ ਚੱਕੋਗੇ, ਅੱਡੀਆਂ ਥੱਲੇ, ਅੱਡੀਆਂ ਉੱਪਰ ਚੱਕੋਗੇ, ਅੱਡੀਆਂ ਥੱਲੇ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰੋ, ਇਸ ਦੇ ਪੰਜ ਸੈੱਟ ਲਾਓ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੇਗੀ। ਸਤਿ ਸ਼੍ਰੀ ਅਕਾਲ ਜੀ।